ਬਿਜਲੀ ਦਾ ਬਿੱਲ ਜ਼ਿਆਦਾ ਆਇਆ ਤਾਂ ਗੁਆਂਢੀਆਂ ਨੇ ਗੁਆਂਢੀਆਂ ਦਾ ਸਿਰ ਪਾੜ ਦਿੱਤਾ। ਦਸ ਹਜ਼ਾਰ ਰੁਪਏ ਮੰਗਿਆ ਤਾਂ ਕਰ ਦਿੱਤਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ। ਪੂਰੇ ਟੱਬਰ ਨੂੰ ਮਾਰ-ਮਾਰ ਕੇ ਪਹੁੰਚਾ ਦਿੱਤਾ ਹਸਪਤਾਲ। ਇਹ ਲੜਾਈ ਬਿਜਲੀ ਦੇ ਬਿੱਲ ਨੂੰ ਲੈ ਕੇ ਹੋ ਰਹੀ ਹੈ। ਗੁਆਂਢੀਆਂ ਨੇ ਨਾਲ ਵਾਲੇ ਘਰ ਤੋਂ ਬਿਜਲੀ ਦੀ ਤਾਰ ਲਈ ਸੀ, ਜਾਂ ਇਹ ਕਹਿ ਲਓ ਬਿਜਲੀ ਉਧਾਰ ਲੈ ਕੇ ਵਰਤਦੇ ਸੀ। ਦੋ ਘਰਾਂ ਦੀ ਬਿਜਲੀ ਇੱਕ ਮੀਟਰ ਤੋਂ ਚੱਲੀ ਤਾਂ ਮੀਟਰ ਘੁੰਮਿਆ ਅਤੇ ਬਿਜਲੀ ਦਾ ਬਿੱਲ ਦਸ ਹਜ਼ਾਰ ਰੁਪਏ ਆ ਗਿਆ, ਜਿਸ ਤੋਂ ਗੁੱਸੇ 'ਚ ਆਏ ਗੁਆਂਢੀ ਨੇ ਬਿਜਲੀ ਦੇਣ ਤੋਂ ਇਨਕਾਰ ਕਰ ਦਿੱਤਾ। ਬਸ ਫਿਰ ਕੀ ਸੀ, ਬਿਜਲੀ ਉਧਾਰ ਲੈਣ ਵਾਲੀ ਧਿਰ ਨੇ ਗੁਆਂਢੀਆਂ ਤੇ ਹਮਲਾ ਕਰ ਦਿੱਤਾ।
ਤਾਰ ਤੋਂ ਰੌਲਾ ਪਿਆ ਵਾ। ਕਿੱਦਣ ਮੇਰੇ ਚਾਚੇ ਦੀ ਡੈਥ ਹੋਈ, ਉਦਣ ਸਾਡੇ ਤੇ ਬਿੱਲ ਆ ਗਿਆ ਦਸ ਹਜ਼ਾਰ, ਤੇ ਉਹਨੇ ਮੁੰਡੇ ਨੇ ਆਖਿਆ ਵੀ ਦਸ ਹਜ਼ਾਰ ਮੈਂ ਕਿੱਥੋਂ ਤਾਰੂਗਾ, ਮੈਂ ਗਰੀਬ ਹੈਗਾ ਵੀ ਮੇਰੇ ਤਾਂ ਮਾਂ ਨਹੀਂ ਰਹਿ ਗਿਆ, ਪਿਓ ਨਹੀਂ ਰਹਿ ਗਿਆ। ਉਹਨੇ ਉਹਨੇ ਤਾਰ ਪੱਟ ਦਿੱਤੀ। ਤਾਰ ਕਦੋਂ ਪੱਟੀ ਤੇ ਮੁੰਡੇ ਨੇ ਆਖਿਆ ਵੀ ਮੈਂ ਤੈਨੂੰ ਵੇਖਣਾ ਵਾ। ਰਾਤ ਨੂੰ ਆਣ ਕੇ ਉਹਨੇ ਪੀ ਕੇ ਤੇ ਮੁੰਡੇ ਦੇ ਗਲ ਪਿਆ। ਅਸੀਂ ਛਡਾਉਣ ਗਏ ਤੇ ਸਾਨੂੰ ਵੀ ਡਾਂਗਾ ਇਹਨਾਂ ਲਾ ਪਏ, ਸਾਰਾ ਟੱਬਰ ਸਾਨੂੰ ਕੁੱਟਣ ਲੱਗ ਪਿਆ। ਦਸ ਬਾਰਾਂ ਜਣੇ ਆ ਗਏ, ਅਸੀਂ ਚਾਰ ਜਣੇ ਸੀਗੇ ਤੇ ਚੌਂ ਦੇ ਸਾਡੇ ਆ ਸਿਰ 'ਚ, ਸਾਨੂੰ ਨਹੀਂ ਪਤਾ ਵੀ ਸਾਡੇ ਕੀ ਵੱਜਿਆ ਕੀ ਨਹੀਂ। ਸਾਨੂੰ ਮਾਰ ਕੇ ਸਾਨੂੰ ਸਿੱਟ ਗਏ ਆ, ਐਂ ਖੂਨੋ ਖੂਨ ਸਾਨੂੰ ਕਰ ਗਏ। ਕਦੋਂ ਸਾਨੂੰ ਲੈ ਜਾਂਦਾ, ਬਾਅਦ 'ਚ ਫੇਰ ਉਹਨਾਂ ਨੇ ਹਮਲਾ ਕਰ ਦਿੱਤਾ। ਮੇਰੀ ਨੂੰਹ ਸੀਗੀ, ਨੂੰਹ ਨੂੰ ਸੱਤਵਾਂ ਮਹੀਨਾ ਸੀਗਾ ਤੇ ਮੇਰੀ, ਹਾਂਜੀ, ਤੇ ਉਹਨੇ ਸੁਖਪ੍ਰੀਤ ਉਹਦਾ ਨਾਮ ਆ। ਬਾਅਦ 'ਚ ਕਿ ਉਹਨੂੰ ਵੀ ਅਸੀਂ ਦਾਖਲ ਅਸੀਂ ਕਰਾਇਆ ਵਾ। ਬਾਅਦ 'ਚ ਉਹ ਇੱਥੇ ਵੀ ਸਾਡੇ ਗਲ ਪੈਣ ਆ ਗਏ ਆ। ਉਹ ਪਤਾ ਨਹੀਂ ਵਿਚਾਰੇ ਕਿਵੇਂ ਨਿਕਲੇ ਕਿਵੇਂ ਨਹੀਂ। ਬਾਅਦ 'ਚ ਮੇਰੇ ਬੰਦੇ ਦੀ ਵੀ ਬਾਂਹ ਤੋੜ ਦਿੱਤੀ ਜੀ।
ਇਹ ਪੂਰੀ ਘਟਨਾ ਵਾਪਰੀ ਫਿਰੋਜ਼ਪੁਰ ਦੀ ਕੁਲਗੜੀ ਬਸਤੀ 'ਚ, ਜਿੱਥੇ ਦੋ ਗੁੱਟਾਂ ਦੇ ਝਗੜੇ ਨੇ ਖੂਨੀ ਰੂਪ ਧਾਰ ਲਿਆ, ਜਿਸ 'ਚ ਕਰੀਬ ਤਿੰਨ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਹੁਣ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ। ਉਧਰ ਪੀੜਤ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ।
ਤਾਰ ਲਾਈ ਸੀ, ਸਾਲ ਹੋ ਗਿਆ, ਬਸ ਛੇ ਮਹੀਨੇ ਹੋ ਗਏ ਲਾਈ ਨੂੰ। ਉਹਦਾ ਦਸ ਹਜ਼ਾਰ ਰੁਪਇਆ ਬਿੱਲ ਆ ਗਿਆ।
ਹੂੰ ਹੂੰ
ਉਹ ਜੋ ਬਿੱਲ ਮੰਗਦਾ ਸੀ, ਉਹ ਦਿੰਦੇ ਨਹੀਂ। ਕੀ ਹਿਸਾਬ ਸੀਗਾ ਉਹਨਾਂ ਦੇ।
ਹੂੰ ਹੂੰ
ਉਹ ਕਹਿੰਦਾ ਵੀ ਮੈਂ ਤਾਰ ਲਾ ਕੇ ਰੱਖਤੀ ਉਹਨੇ ਕੋਲ, ਅਤੇ ਇੱਥੋਂ ਹੀ ਉਹ ਗਲ ਪੈ ਗਏ ਆ ਕੇ ਉਹਦੇ।
ਹੂੰ ਹੂੰ ਕਿੰਨੀ ਕੁ ਗੁੰਡਾਗਰਦੀ ਹੋਈ?
ਬਹੁਤ ਹੀ ਉਹ ਸਮਝਦੇ ਕਿਸੇ ਨੂੰ ਕੁਛ ਨਹੀਂ ਗੇ ਕਦੇ। ਅਸੀਂ ਹੀ ਜੀ, ਰੱਬ ਵੀ ਆਈ।
ਕੀ ਹੁਣ ਤੇ ਨਾਲ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ?
ਹਾਂਜੀ।
ਹਥਿਆਰਾਂ ਨਾਲ ਹਮਲਾ ਕੀਤਾ ਕਿਸ ਤਰ੍ਹਾਂ ਨਾਲ?
ਹਾਂ, ਹਥਿਆਰਾਂ ਨਾਲ ਜੀ।
ਤੇਜ਼ ਹਥਿਆਰ ਸੀ?
ਹਾਂਜੀ ਹਾਂਜੀ, ਕਾਪੇ ਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ।
ਹਾਂਜੀ, ਮਿਲਣਾ ਚਾਹੀਦਾ ਜੀ।
ਘਰ 'ਚ ਕਿਸੇ ਬਜ਼ੁਰਗ ਦੀ ਮੌਤ ਹੋਈ ਸੀ, ਉਸ ਦਾ ਭੋਗ ਸੀ ਅਤੇ ਵਿੱਚ ਵਿਚਾਲੇ ਹੀ ਦੋਵੇਂ ਧਿਰਾਂ ਆਪਸ 'ਚ ਖੈਬੜ ਪਈਆਂ ਅਤੇ ਗੱਲ ਮਾਰਕੁੱਟ ਤੱਕ ਆ ਪਹੁੰਚੀ। ਹਾਲਾਂਕਿ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਦੂਜੀ ਧਿਰ ਦਾ ਕੋਈ ਵੀ ਵਿਅਕਤੀ ਸਾਹਮਣੇ ਨਹੀਂ ਆਇਆ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.